ਸਵੇਰ ਦੇ ਕੁਵਾਰਕੀ ਜਿਹੜਾ ਮਾਸੇ ਖਾਣੇ ਦਾ ਸੀ ਨੈਗਰ ਤੋਂ ਪਾਰ ਜਿੱਤੇ ਜਗਲੀ ਏਰੀਆ ਵਾ ਉੱਥੇ ਤਵਾਜ ਆ ਗਿਆ ਤਵਾਤਾ ਗਿਆ ਉਸ ਦੀ ਜਿਹੜੀ ਜਿੱਤੇ ਵਾਲੀ ਸੋਸ਼ਲ ਮੀਡੀਆ ਦੇ ਹੈਪੀ ਪਸ਼ੀਆ ਨਾਮ ਦੇ ਕੈਂਸਰ ਦੇ ਕੀ ਅਸਰ ਹੈ ਇਹਦੇ ਚ ਅੱਜ ਸਵੇਰੇ ਕਰੀਬਨ 3 ਵਜੇ ਬਟਾਲਾ ਪੁਲਿਸ ਨੂੰ ਕਿਸੇ ਮੀਡੀਆ ਪਰਸਨ ਵੱਲੋਂ ਇੱਕ ਕੁਇਰੀ ਆਈ ਸੀਗੀ ਕਿ ਜਿਹੜਾ ਖਿਲਾ ਲਾਲ ਸਿੰਘ ਪੁਲਿਸ ਸਟੇਸ਼ਨ ਹੈ ਉੱਥੇ ਕੋਈ ਬਲਾਸਟ ਹੋਇਆ ਹੈ ਤਾਂ ਇਸ ਕੁਇਰੀ ਨੂੰ ਬਟਾਲਾ ਪੁਲਿਸ ਨੇ ਇਨਪੁਟ ਮੰਦੇ ਹੋਏ ਉਥੇ ਇਮੀਡੀਏਟਲੀ ਟੀਮਸ ਡਿਸਪੈਚ ਕਰਦੇ ਆ। ਤੋਂ ਟੀਮਸ ਜਿਹੜੀਆਂ ਸੀਗੇ ਦੇ ਵਰ ਲੈਡ ਬਾਈ ਜੀਓ ਰੈਂਕ ਆਫਸਰਸ ਦਾ ਉਥੇ ਸਭ ਤੋਂ ਪਹਿਲਾਂ ਜਿਹੜੀ ਪੁਲਿਸ ਸਟੇਸ਼ਨ ਦੀ ਬਿਲਡਿੰਗ ਹੈ ਉਹ ਚੈੱਕ ਕੀਤੀ ਗਈ। ਔਰ ਉਥੇ ਕੋਈ ਸਾਈਨ ਨਹੀਂ ਸੀਗਾ ਕਿਸੇ ਤਮਾਕੇ ਦਾ ਜਾਂ ਐਕਸਪਲੋਜਨ ਦਾ। ਬਟ ਫਿਰ ਵੀ ਐਸ ਅ ਮੈਟਰ ਆਫ ਪ੍ਰੀਕਾਸ਼ਨ ਅਸੀਂ ਉਸ ਤੋਂ ਬਾਅਦ ਥਾਣੇ ਦੇ ਬਾਹਰ ਲਾ ਜਿਹੜਾ ਏਰੀਆ ਹੈ ਦਾ ਵਿਸਿਨਿਟੀ ਏਰੀਆ ਆਫ ਦਾ ਪੁਲਿਸ ਸਟੇਸ਼ਨ ਉਹ ਵੀ ਡੀਟੇਲਸ ਅਸੀਂ ਸਰਚ ਕਰ ਲਿਆ। ਕਿਤੇ ਵੀ ਕੋਈ ਕਿਸੇ ਪ੍ਰਕਾਰ ਦਾ ਕੋਈ ਸੁਰਾਗ ਨਹੀਂ ਸੀਗਾ ਕਿਸੇ ਤਮਾਕੇ ਦਾ ਜਾਂ ਕੋਈ ਸਾਈਨ ਨਹੀਂ ਸੀਗਾ ਕਿਸੇ ਐਕਸਪਲੋਜਨ ਦਾ ਤਾਂ ਇਨਫੈਕਟ ਅਸੀਂ ਬੜੀ ਪ੍ਰੋਲੌਂਗਡ ਇਹਦੇ ਵਿੱਚ ਸਰਚ ਕੀਤੀ ਤਾਂ ਸਵੇਰੇ ਉਥੇ ਮੀਡੀਆ ਦੇ ਸਾਥੀ ਵੀ ਆਏ ਸੀਗੇ ਉਹਨਾਂ ਨੇ ਵੀ ਵੇਖ ਲਿਆ ਕਿ ਉਥੇ ਇਸ ਤਰ੍ਹਾਂ ਦੀ ਕੋਈ ਗਲਬਾਤ ਨਹੀਂ ਹੈ ਹੁਣ ਇਹਦੇ ਵਿੱਚ ਡਿਵੈਲਪਮੈਂਟ ਇਹ ਹੈ ਕਿ ਇੱਕ ਹੈਪੀ ਪਸ਼ਿਆ ਨਾਮ ਦਾ ਇੱਕ ਟੈਰਰਿਸਟ ਹੈ ਯੂਐਸ ਬੇਸਡ ਤਾਂ ਉਸਨੇ ਆਪਣੇ ਸੋਸ਼ਲ ਮੀਡੀਆ ਤੇ ਬਲਾਸਟ ਦੀ ਜ਼ਮਵਾਰੀ ਕਬੂਲ ਕਰਤੀ ਤਾਂ ਉਸ ਬੇਸਿਸ ਤੇ ਇਹਦੇ ਵਿੱਚ ਐਕਸਪਲੋਸ਼ਨ ਐਕਟ ਦੇ ਤਹਿਤ ਅਸੀਂ ਪਰਚਾ ਦਰਜ ਕਰ ਲਿਆ ਤਾਂ ਅਸੀਂ ਇਹਦੇ ਵਿੱਚ ਤਫ਼ਤੀਸ਼ ਸਟਾਰਟ ਕੀਤੀ ਹੈ ਤਾਂ ਡੂਰਿੰਗ ਦਾ ਕੋਰਸ ਆਫ ਇਨਵੈਸਟੀਗੇਸ਼ਨ ਇਫ ਇਟ ਇਜ਼ ਸਬਸਟੈਂਸ਼ੀਏਟਿਡ ਕਿ ਉੱਥੇ ਬਲਾਸਟ ਹੋਇਆ ਤਾਂ ਉਹਦੇ ਵਿੱਚ ਜਿਹੜੇ ਕਲਪਰੇਟਸ ਹੈ ਦੇ ਵਿਲ ਬੀ ਮੀਟ ਵਿਦ ਐਗਜ਼ੈਂਪਲਰੀ ਪਨਿਸ਼ਮੈਂਟ ਸਰ ਮੇਰੇ ਆਸਪਾਸ ਦੇ ਲੋਕ ਨੇ ਉਹ ਵੀ ਕਹਿੰਦੇ ਕਿ ਰਾਤ ਨੂੰ ਬਹੁਤ ਜ਼ਿਆਦਾ ਧਮਾਕੇ ਦੀ ਜਿਹੜੀ ਆਵਾਜ਼ ਆਈ ਹੈ ਉਹ ਕੋਈ ਪਾਈਪ ਨੂੰ ਮਾਂ ਚੀਜ਼ ਵੀ ਕੋਈ ਨੂੰ ਜਿਹੜੀ ਬਰਾਮਦ ਨੂੰ ਦੱਸੀ ਜਾ ਰਹੀ ਹੈ ਕੋਈ ਹੋਰ ਸ਼ਰਾਬ ਉਸ ਦੇ ਹੱਥ ਲੱਗਾ ਇਸ ਤੋਂ ਲੱਗਾ ਤਾਂ ਫਿਲਹਾਲ ਅਸੀਂ ਸਰਚ ਕਰ ਰਹੇ ਨੇ ਫਿਰ ਵੀ ਏਰੀਆ ਅਸੀਂ ਦੋ ਤਿੰਨ ਵਾਰੀ ਕਰ ਲਿਆ ਬਟ ਅਸੀਂ ਉਹਨੂੰ ਉਹਦਾ ਸਰਚ ਦਾ ਰੇਡੀਅਸ ਵਧਾ ਰਹੇ ਨੇ ਤਾਂ ਇਹ ਜ਼ਰੂਰ ਜਿਸ ਤਰ੍ਹਾਂ ਆਇਆ ਸੀਗਾ ਕਿ ਆਵਾਜ਼ ਆਈ ਬਟ ਅੰਗਰਾਉਂਡ ਤੁਸੀਂ ਵੀ ਉਥੇ ਚੈੱਕ ਕਰ ਲਿਆ ਉਥੇ ਕੋਈ ਸਾਈਨ ਨਹੀਂ ਹੈ ਕਿਸੇ ਪ੍ਰਕਾਰ ਦਾ ਤਾਂ ਅਸੀਂ ਇਹਦੇ ਵਿੱਚ ਜਿਹੜੀ ਤਫ਼ਤੀਸ਼ ਹੈ ਉਹ ਸਟਾਰਟ ਕੀਤੀ ਹੈ